ਗਹਿ ਗੱਡਮਾ ਧੰਨਵਾਦ ਆਜ਼ਾਦ ਸਪੋਰਟਸ ਕਲੱਬ ਨਾਭਾ, ਜਿਹੜੀ ਵੱਡੀ ਖੇਡ ਮੇਲੇ ਕਰਵਾਉਂਦੀ ਹੈ। ਇਹ ਪੰਜਵੇਂ ਕੱਪ ਖੇਡਿਆ ਜਾ ਰਿਹਾ ਹੈ। ਵਿਸ਼ੇਸ਼ ਤੌਰ ਦੇ ਉੱਤੇ ਧੰਨਵਾਦ ਜਿਹੜੀ ਸੰਗਤ ਆਪਦੀ ਇਸ ਟੂਰਨਾਮੈਂਟ ਦੇ ਨਾਲ ਜੁੜਦੀ ਜਾ ਰਹੀ ਹੈ।
ਨੌਜਵਾਨ ਪੀੜ੍ਹੀ ਨੂੰ ਨਸ਼ਿਆਂ ਤੋਂ ਦੂਰ ਰਹਿਣ ਦੇ ਲਈ ਨਾਭਾ ਦੇ ਰਿਪੁਦਮਨ ਕਾਲਜ ਗਰਾਊਂਡ ਵਿਖੇ Azad Welfare and Sports Club NRI ਵੀਰਾਂ ਅਤੇ ਇਲਾਕਾ ਨਿਵਾਸੀਆਂ ਦੇ ਸਹਿਯੋਗ ਦੇ ਨਾਲ ਪੰਜਵਾਂ ਦੋ ਰੋਜ਼ਾ ਕਬੱਡੀ ਕੱਪ ਸ਼ੁਰੂ ਹੋਇਆ। ਇਹ ਕਬੱਡੀ ਕੱਪ ਜ਼ਿਲ੍ਹਾ ਯੋਜਨਾ ਬੋਰਡ ਪਟਿਆਲਾ ਦੇ ਚੇਅਰਮੈਨ ਜਸਵੀਰ ਸਿੰਘ ਜੱਸੀ ਸੋਹੀਆਂਵਾਲਾ ਦੇ ਵੱਲੋਂ ਕਰਵਾਇਆ ਗਿਆ। ਇਸ ਟੂਰਨਾਮੈਂਟ ਦਾ ਉਦਘਾਟਨ ਮੂਲੇ ਬਦਾ ਵਾਲੇ ਸੰਤ ਬਾਬਾ ਦਾਰਾ ਸਿੰਘ ਦੇ ਵੱਲੋਂ ਕੀਤਾ ਗਿਆ। ਇਸ ਟੂਰਨਾਮੈਂਟ ਦੇ ਵਿੱਚ ਜੇਤੂ ਖਿਡਾਰੀਆਂ ਨੂੰ 1 ਲੱਖ ਰੁਪਇਆ ਅਤੇ ਦੂਜੇ ਨੰਬਰ ਤੇ ਰਹਿਣ ਵਾਲੀ ਟੀਮ ਨੂੰ 75,000 ਰੁਪਏ ਦਿੱਤੇ ਜਾਣਗੇ।
ਪੰਜਾਬ ਵਿੱਚ ਨੌਜਵਾਨਾਂ ਨੂੰ ਖੇਡਾਂ ਦੇ ਨਾਲ ਜੋੜਨ ਦੇ ਲਈ ਜਿਹੜੇ ਮਾਣਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦੇ ਵੱਲੋਂ ਕੀਤੇ ਜਾ ਰਹੇ ਉਪਰਾਲਿਆਂ ਦੇ ਤਹਿਤ ਅੱਜ ਨਾਭਾ ਵਿਖੇ Azad Welfare and Sports Club ਦੇ ਵੱਲੋਂ ਜਿਹੜਾ ਪੰਜਵਾਂ ਨਾਭਾ ਕਬੱਡੀ ਕੱਪ ਆ, ਉਹ ਨਾਭਾ ਦੇ ਕਾਲਜ ਸਟੇਡੀਅਮ ਦੇ ਵਿੱਚ ਸ਼ੁਰੂ ਹੋਇਆ ਤੇ ਕੱਲ੍ਹ ਨੂੰ ਵੀ ਜਿਹੜੀਆਂ 75 ਕਿਲੋ ਤੇ ਆਲ ਓਪਨ ਦੀਆਂ ਟੀਮਾਂ ਭਾਗ ਲੈਣਗੀਆਂ। ਤੇ ਸਾਡਾ ਇੱਕ ਮਕਸਦ ਆ ਕਿ ਨੌਜਵਾਨਾਂ ਨੂੰ ਖੇਡਾਂ ਨਾਲ ਜੋੜਿਆ ਜਾਵੇ, ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਰੱਖਣ ਲਈ ਅਸੀਂ ਹਰ ਸਾਲ ਇਲਾਕੇ ਦੇ ਵਿੱਚ ਤੇ ਨਾਭਾ ਦੇ ਸਟੇਡੀਅਮ ਦੇ ਵਿੱਚ ਇਹ ਉਪਰਾਲੇ ਕਰਦੇ ਹਾਂ।
ਅੱਜ ਕੌਣ ਕੌਣ ਆ ਰਿਹਾ ਤੇ ਕੱਲ ਕੌਣ ਕੌਣ ਆਉਣਗੇ?
ਅੱਜ ਦੇਖੋ kabaddi 45 ਕਿਲੋ, 55 ਕਿਲੋ ਤੇ 65 ਕਿਲੋ ਦੇ ਮੁਕਾਬਲੇ ਹੋ ਰਹੇ ਨੇ ਤੇ ਇਹਦਾ ਜਿਹੜਾ ਉਦਘਾਟਨ ਆ ਮਾਣਯੋਗ ਬਾਬਾ ਦਾਰਾ ਸਿੰਘ ਜੀ ਤੇ ਸਾਡੇ SDM Tarsem Chand ji ਤੇ ਨਾਲ ਰਮੇਸ਼ ਕੁਮਾਰ ਸਿੰਗਲਾ ਜੀ ਸਾਡੇ ਸਾਬਕਾ ਵਿਧਾਇਕ ਨੇ, ਹਰੀ ਸਿੰਘ ਜੀ ਪ੍ਰੀਤ ਗਰੁੱਪ ਦੇ MD ਤੇ ਆਪਣੇ ਚਰਨ ਸਿੰਘ ਜੀ ਮਲਕੀਤ ਐਗਰੋਟੈਕ ਦੇ ਜਿਹੜੇ MD ਨੇ ਉਹ ਉਦਘਾਟਨ ਕਰ ਰਹੇ ਸਾਂਝੇ ਤੌਰ ਤੇ।
ਕੱਲ੍ਹ ਨੂੰ ਕੌਣ ਕੌਣ ਆ ਰਹੇ ਨੇ?
ਕੱਲ੍ਹ ਨੂੰ ਮਾਣਯੋਗ ਆਪਣੇ ਪੰਜਾਬ ਦੇ ਕੈਬਨਿਟ ਮੰਤਰੀ ਹਰਪਾਲ ਸਿੰਘ ਚੀਮਾ ਜੀ, ਡਾਕਟਰ ਬਲਵੀਰ ਸਿੰਘ ਜੀ ਸਿਹਤ ਮੰਤਰੀ ਅਤੇ ਲੋਕ ਸੰਪਰਕ ਮੰਤਰੀ ਜਿਹੜੇ ਆਪਣੇ ਚੇਤਨ ਸਿੰਘ ਜੌੜੇ ਮਾਜਰਾ ਜੀ ਪਹੁੰਚ ਰਹੇ ਨੇ ਤੇ ਨਾਲ ਹੀ ਪੰਜਾਬ ਦੇ ਪ੍ਰਸਿੱਧ ਗਾਇਕਾ ਆਪਣੇ ਗੁਰਲੇਜ ਅਖਤਰ, ਕੁਲਵਿੰਦਰ ਕੈਲੀ, ਪ੍ਰੀਤ ਹਰਪਾਲ ਜੈਲੀ, ਗੁਰਕਿਰਪਾਲ ਸੂਰ ਤੇ ਆਰਦੀ ਪਰਾਮਣਾ ਜਿਹੜਾ ਆਪਣੇ ਗੀਤਾਂ ਰਾਹੀਂ ਦਰਸ਼ਕਾਂ ਦਾ ਮਨੋਰੰਜਨ ਕਰਨਗੇ।
ਚੇਤਨ ਸਿੰਘ। ਪਹਿਲਾ ਨਾਮ ਤੇ ਦੂਜਾ ਨਾਮ ਕੀ ਰੱਖਿਆ?
ਆਲ ਓਪਨ ਦੇ ਜੇਤੂ ਟੀਮਾਂ ਨੂੰ ਪਹਿਲਾ ਇਨਾਮ 1 ਲੱਖ ਤੇ 75,000 ਅਤੇ ਬੈਸਟ ਰੇਡਰ ਤੇ ਜਾਫੀ ਨੂੰ 21-21 ਹਜ਼ਾਰ ਰੁਪਏ ਜਿਹੜੇ ਨਗਦ ਇਨਾਮ ਦਿੱਤੇ ਜਾਣਗੇ।
ਅਸੀਂ ਇਹੀ ਆਸ਼ੀਰਵਾਦ ਦਿੰਦੇ ਹਾਂ ਜਸਵੀਰ ਸਿੰਘ ਜੱਸੀ ਨੂੰ, ਸੋਹੀਆਂ ਨੂੰ, ਬਈ ਇਹਨਾਂ ਦਾ ਬੜਾ ਉਪਰਾਲਾ ਇਹ ਜਿਹੜੇ ਇਸ ਨੌਜਵਾਨ ਸਭਾ ਨੂੰ, ਇਹਨਾਂ ਨੂੰ ਨੌਜਵਾਨ ਜਵਾਨਾਂ ਨੂੰ ਇਸ kabaddi tournament ਦੇ ਵਿੱਚ ਲਿਆਉਂਦੇ ਨੇ, ਨਸ਼ਾ ਤੋਂ ਬਚਾਉਂਦੇ ਨੇ।
ਬਾਬਾ ਦਾਰਾ ਸਿੰਘ ਜੀ ਮੂਲਾ ਬੱਦਾ ਤੋਂ। ਬਹੁਤ ਬਹੁਤ ਧੰਨਵਾਦ ਜੀ ਆਇਆਂ ਨੂੰ ਬਾਬਾ ਦਾਰਾ ਸਿੰਘ ਜੀ ਮੂਲਾ ਬੱਦਾ ਤੋਂ, welcome club ਵੱਲੋਂ।
ਅਸੀਂ ਤਾਂ ਇਹੀ ਕਹਿਣਾ ਵੀ ਸਾਰੇ ਪੰਜਾਬ ਦੇ ਵਿੱਚ ਇਹ ਕੰਮ ਹੋਣੇ ਚਾਹੀਦੇ ਨੇ, ਖੇਡਾਂ ਦੇ ਜ਼ਰੂਰੀ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਆਈ ਸੰਗਤ ਦਾ, ਸਾਰਿਆਂ ਦਾ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਖੁਸ਼ੀ ਹੈ ਮੈਨੂੰ ਖਾਸ ਕਰਕੇ, ਕਿਉਂਕਿ ਜੱਸੀ ਨੇ ਜਿਹੜਾ ਉਪਰਾਲਾ ਕੀਤਾ, ਅੱਜ ਇਹ ਪੰਜਵਾਂ ਟੂਰਨਾਮੈਂਟ ਹੈ।
ਕਿ ਜਿਹੜਾ ਜਾਗ ਅਸੀਂ ਲਾਇਆ ਸੀ ਇਸ ਨਾਭਾ ਰਿਪੁਦਮਨ ਕਾਲਜ ਦੇ ਗਰਾਊਂਡ ਦੇ ਵਿੱਚ ਅੱਜ ਤੋਂ 30 ਸਾਲ ਪਹਿਲਾਂ, ਉਹ ਮੈਨੂੰ ਇਸ ਗੱਲ ਦੀ ਖੁਸ਼ੀ ਆ ਕਿ ਜੱਸੀ ਨੇ ਉਹਨੂੰ ਜੀਵਤ ਰੱਖਿਆ ਔਰ ਬਹੁਤ ਜ਼ੋਰ ਸ਼ੋਰ ਨਾਲ ਟੂਰਨਾਮੈਂਟ ਜਿਸ ਤਰ੍ਹਾਂ ਸੁੱਖੀ ਮੋਰੀਅਲ ਸੀ, ਉਸੇ ਤਰ੍ਹਾਂ ਹੌਲੀ ਹੌਲੀ ਜਿਵੇਂ ਬੱਚਾ ਹੁੰਦਾ ਇੱਕ ਹੌਲੀ ਹੌਲੀ ਪਲਦਾ ਹੈ, ਹੌਲੀ ਹੌਲੀ ਇਹ ਐਦੂ ਸਾਰੇ ਮਸ਼ਹੂਰ ਹੋ ਜਾਣਾ। ਸੋ ਮੈਨੂੰ ਬਹੁਤ ਹੀ ਖੁਸ਼ੀ ਹੈ ਮਨ ਦੇ ਵਿੱਚ ਕਿ ਜੱਸੀ ਨੇ ਉਪਰਾਲਾ ਕੀਤਾ ਸਾਰੇ ਸਾਥੀਆਂ ਨਾਲ ਰਲ ਕੇ, ਸਿਆਸਤ ਤੋਂ ਉੱਪਰ ਉੱਠ ਕੇ ਜਿਹੜੀ ਖੇਡ ਹੈ ਇਹਦੇ 'ਚ ਤੁਸੀਂ ਪਹਿਲਾਂ ਵੀ ਦੇਖਿਆ ਕਿ ਅਸੀਂ ਹਰ ਇੱਕ ਨੂੰ ਬੁਲਾਉਂਦੇ ਤੇ, ਚਾਹੇ ਕੋਈ ਅਕਾਲੀ ਦਲ ਦਾ ਸੀ, ਚਾਹੇ ਕੋਈ ਕਾਂਗਰਸ ਦਾ ਸੀ, ਚਾਹੇ ਕੋਈ ਕਮਿਊਨਿਸਟ ਪਾਰਟੀ ਦਾ ਸੀ। ਤੁਸੀਂ ਦੇਖਿਆ ਪੱਤਰਕਾਰ ਸਾਹਿਬਾਨ ਨੇ ਸਾਰਿਆਂ ਨੇ ਕਿ ਅਸੀਂ ਟੂਰਨਾਮੈਂਟ ਨੂੰ ਬਿਲਕੁਲ ਵੀ ਸਿਆਸੀ ਤੌਰ 'ਤੇ ਨਹੀਂ ਰੱਖਿਆ। ਸੋ ਮੈਂ ਤਾਂ ਜੱਸੀ ਜੀ ਨੂੰ ਵੀ ਇਹ ਗੱਲ ਕਹੂੰਗਾ ਕਿ ਸਾਰਿਆਂ ਨੂੰ ਨਿਮੰਤਰਣ ਦਿਆ ਕਰੋ, ਸਾਰੇ ਬੰਦੇ ਆਉਣ ਟੂਰਨਾਮੈਂਟ 'ਤੇ, ਸਭ ਦੀ ਮਾਣ ਇੱਜ਼ਤ ਕਰੋ, ਸਾਰੇ ਪ੍ਰੈਸ ਵਾਲਿਆਂ ਨੂੰ ਕਰੋ, ਸਾਰਿਆਂ ਦੀ ਜਿੰਨੇ ਪੋਲੀਟੀਕਲ ਬੰਦੇ ਨੇ ਉਹਨਾਂ ਦਾ ਮਾਣ ਇੱਜ਼ਤ ਕਰੋ, ਕਿਉਂਕਿ ਫਿਰ ਇਹਦੇ ਨਾਲ ਜਿੰਨਾ ਪਰਿਵਾਰ ਵੱਧਦਾ ਉਹਨਾਂ ਇਹਨੂੰ ਚਾਰ ਚੰਨ ਲੱਗਦੇ ਨੇ। ਸੋ ਮੈਂ ਇੱਕ ਵਾਰ ਫੇਰ ਸਾਡੇ ਜੱਸੀ ਸਾਹਿਬ ਨੂੰ ਤੇ ਇਹਨਾਂ ਦੇ ਸਾਥੀਆਂ ਨੂੰ ਸਾਰਿਆਂ ਨੂੰ ਮੈਂ ਵਧਾਈ ਦਿੰਦਾ। ਬਹੁਤ ਬਹੁਤ ਧੰਨਵਾਦ।
ਅੱਜ ਇਹ ਜਿਹੜਾ ਪੰਜਵਾਂ ਨਾਭਾ kabaddi cup ਹੋ ਰਿਹਾ, ਇਹਦੇ 'ਚ ਮੈਂ ਜਸਵੀਰ ਜੱਸੀ ਜੀ ਉਹਨਾਂ ਨੂੰ ਤੇ ਸਮੂਹ ਜਿੰਨੇ ਖੇਡ ਪ੍ਰੇਮੀ ਨੇ ਉਹਨਾਂ ਨੂੰ ਬਹੁਤ ਬਹੁਤ ਵਧਾਈ ਦੇਣਾ ਚਾਹੁੰਦਾ। ਇਹਨਾਂ ਦਾ ਜੱਸੀ ਉਹਨਾਂ ਦਾ ਇੱਕ ਬਹੁਤ ਵੱਡਾ ਉਪਰਾਲਾ ਹੈ ਤਾਂ ਜੋ ਸਾਡੇ ਨੌਜਵਾਨ ਖੇਡਾਂ ਵੱਲ ਪ੍ਰੇਰਿਤ ਹੋਣ ਅਤੇ ਸਾਡਾ ਦੇਸ਼ ਤਰੱਕੀ ਕਰੇ।
ਖੇਡਾਂ ਜਿਹੜੀਆਂ ਸਾਡੇ ਪੰਜਾਬੀ ਸੱਭਿਆਚਾਰ ਦੀਆਂ ਜਿਹੜਾ ਅਨਿੱਖੜਵਾਂ ਅੰਗ ਨੇ ਅਤੇ ਚੇਅਰਮੈਨ ਸਾਹਿਬ ਦਾ ਬਹੁਤ ਵਧੀਆ ਉਪਰਾਲਾ ਹੈਗਾ। ਸਾਡੇ ਜਿਹੜੇ ਨੌਜਵਾਨ ਨੇ ਉਹਨਾਂ ਵਿੱਚ ਭਾਈਚਾਰਾ ਬਣੂਗਾ, ਨਸ਼ਿਆਂ ਤੋਂ ਦੂਰ ਹੋਣਗੇ ਜੀ। ਅਤੇ ਇਹੋ ਜਿਹੇ ਜਿਹੜੇ ਟੂਰਨਾਮੈਂਟ ਮੈਂ ਤਾਂ ਕਹਿੰਦਾ ਜੀ ਹਰੇਕ ਪਿੰਡ ਦੇ ਵਿੱਚ ਹੋਣੇ ਚਾਹੀਦੇ ਨੇ। ਐਂਡ ਪ੍ਰਸ਼ਾਸਨ ਇਸ ਪਾਸੇ ਜਿਹੜੇ ਹੈਗੇ ਪ੍ਰਬੰਧਕ, ਕੋਈ ਕਿਸੇ ਵੀ ਟੂਰਨਾਮੈਂਟ ਦੇ ਪ੍ਰਬੰਧਕ ਆ, ਉਹਨਾਂ ਦੇ ਨਾਲ ਆ ਜੀ ਹਰ ਵਕਤ।
ਕੀ ਮੈਸੇਜ ਦਿਓ?
ਨੌਜਵਾਨ ਪੀੜ੍ਹੀ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਜੋ ਅਜੇ ਵੀ ਨਸ਼ੇ ਵਿੱਚ ਗਰਕ ਆ?
ਮੈਂ ਉਹਨਾਂ ਨੂੰ ਇਹ ਸੰਦੇਸ਼ ਦੇਣਾ ਚਾਹੁੰਦਾ ਵੀ ਜਿਹੜਾ ਹੈਗਾ ਅਸੀਂ ਆਪਦੀ ਜਵਾਨੀ ਨੂੰ ਨਾ ਗਾਲੀਏ। ਪੰਜਾਬ ਜਿਹੜਾ ਹੈ ਉਹ ਰੰਗਲਾ ਸੀ, ਰੰਗਲਾ ਹੈ ਅਤੇ ਰੰਗਲਾ ਰਹੂਗਾ। ਉਹਦੇ ਵਿੱਚ ਅਸੀਂ ਆਪਦਾ ਯੋਗਦਾਨ ਪਾਈਏ। ਜੇ ਕਿਤੇ ਉਹ ਭਟਕ ਵੀ ਗਏ ਨੇ ਤਾਂ ਹਜੇ ਵੀ ਉਹਨਾਂ ਕੋਲ ਟਾਈਮ ਹੈ। ਪੰਜਾਬ ਸਰਕਾਰ, ਸਾਰਾ ਪ੍ਰਸ਼ਾਸਨ, ਸਾਰੇ ਲੋਕ ਉਹਨਾਂ ਦੇ ਨਾਲ ਨੇ ਅਤੇ ਜੇ ਉਹ ਭਟਕ ਗਏ ਆ ਤਾਂ ਵਾਪਸ ਆਉਣ ਅਤੇ ਜਿਹੜੀ ਆ ਮੇਨ ਸਟਰੀਮ ਦੇ ਵਿੱਚ ਆਉਣ, ਸਾਰੇ ਉਹਨਾਂ ਦੇ ਨਾਲ ਨੇ। ਕੋਈ ਗੱਲ ਨਹੀਂ, ਜੇ ਕੋਈ ਕਈ ਵਾਰੀ ਬੰਦਾ ਜੇ ਭਟਕ ਗਿਆ ਹੈਗਾ ਤਾਂ ਉਹ ਵਾਪਸ ਵੀ ਆ ਸਕਦਾ, ਕੋਈ ਹਜੇ ਦੁਨੀਆ ਖਤਮ ਨਹੀਂ ਹੋਈ।